ਭਾਰਤੀ ਸੰਵਿਧਾਨ ਦੇ ਨਿਰਮਾਤਾ, ਪ੍ਰਸਿੱਧ ਸਿਆਸਤਦਾਨ ਅਤੇ ਮਹਾਨ ਸਮਾਜ ਸੁਧਾਰਕ ਭਾਰਤ ਰਤਨ ਡਾਕਟਰ ਬੀ ਆਰ ਅੰਬੇਦਕਰ ਜੀ ਦਾ ਇੱਕ ਸੌ ਤੇਤੀਵਾਂ ਜਨਮ ਦਿਵਸ ਅੱਜ ਬੀ ਆਰ ਅੰਬੇਦਕਰ ਚੌਂਕ ਬਾਘਾ ਪੁਰਾਣਾ ਵਿਖੇ ਮਨਾਇਆ ਗਿਆ, ਜਿਸ ਵਿੱਚ ਵੱਖ ਪਾਰਟੀ ਆਗੂ ਪਹੁੰਚੇ ਅਤੇ ਫੁੱਲਾਂ ਦੇ ਹਾਰ ਪਾਏ ਗਏ ਅਤੇ ਲੱਡੂ ਵੰਡੇ ਗਏ। ਇਸ ਮੌਕੇ ਮੋਗਾ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਦੀਪਕ ਅਰੋੜਾ ਪਹੁੰਚੇ। ਆਓ ਕਰਦੇ ਹਾਂ ਉਹਨਾਂ ਨਾਲ ਗੱਲਬਾਤ।
ਸੋਚ ਤੇ ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ ਆਮ ਆਦਮੀ ਜਿੰਦਾਬਾਦ।
ਦੀਪਕ ਜੀ, ਅੱਜ ਇੱਥੇ ਆਏ ਹੋ, ਕੀ ਕਹਿਣਾ ਚਾਹੋਗੇ?
ਅੱਜ ਸਾਡੇ ਜਿਨ੍ਹਾਂ ਨੇ ਸੰਵਿਧਾਨ ਲਿਖਿਆ, ਸਾਡੇ ਪੈਰੋਕਾਰ ਡਾਕਟਰ ਭੀਮ ਰਾਓ ਅੰਬੇਦਕਰ ਜੀ, ਅੱਜ ਦੇ ਦਿਨ ਅਠਾਰਾਂ ਸੌ ਇਕਾਨਵੇਂ ਈਸਵੀ ਨੂੰ ਜਨਮ ਹੋਇਆ ਸੀ ਉਹਨਾਂ ਦਾ। ਅੱਜ ਉਹਨਾਂ ਦਾ ਜਨਮ ਦਿਨ ਮਨਾਉਣ ਦੇ ਲਈ ਅੱਜ ਅਸੀਂ ਇੱਥੇ ਉਹਨਾਂ ਦੇ ਹਾਰ ਪਾਉਣ ਦੇ ਲਈ ਇੱਥੇ ਇਕੱਤਰ ਹੋਏ ਹਾਂ। ਅੱਜ ਉਹਨਾਂ ਦੇ ਸੰਵਿਧਾਨ ਲਿਖੇ ਹੋਣ ਕਰਕੇ ਹੀ ਅੱਜ ਅਸੀਂ ਆਜ਼ਾਦੀ ਦਾ ਜਿਹੜਾ ਨਿੱਘ ਮਾਣ ਰਹੇ ਹਾਂ। ਅੱਜ ਵੋਟ ਰਾਜ ਜਿਹੜਾ ਕਿ ਉਹਨਾਂ ਨੇ ਲੈ ਕੇ ਦਿੱਤਾ ਸੀਗਾ, ਉਹਨਾਂ ਨੇ ਸੰਵਿਧਾਨ ਦੇ ਵਿੱਚ ਜੋ ਲਿਖਿਆ ਸੀਗਾ, ਅੱਜ ਉਹ ਸੰਵਿਧਾਨ ਆ ਜਿਹੜਾ ਉਹ ਖਤਰੇ ਦੇ ਵਿੱਚ ਨਜ਼ਰ ਆ ਰਿਹਾ ਹੈ, ਕਿਉਂਕਿ ਜਿਹੜਾ ਵੋਟ ਰਾਜ ਸੀਗਾ ਉਸ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਜਿਹੜੀਆਂ ਇਹ ਕੋਝੀ ਸਰਕਾਰਾਂ ਵੱਲੋਂ ਕੀਤੀਆਂ ਜਾ ਰਹੀਆਂ, ਸੈਂਟਰ ਸਰਕਾਰ ਵੱਲੋਂ, ਜੋ ਕਿ ਉਹਨਾਂ ਦਾ ਸੰਵਿਧਾਨ ਜਿਹੜਾ ਲਿਖਿਆ ਹੋਇਆ ਉਹਨੂੰ ਅੱਜ ਬਚਾਉਣ ਦੀ ਲੋੜ ਆ। ਅੱਜ ਸਾਰਿਆਂ ਨੂੰ ਇਕੱਤਰ ਹੋਣ ਦੀ ਲੋੜ ਆ, ਅੱਜ ਉਹਨਾਂ ਦੇ ਪਹਿਰੇ ਤੇ ਚੱਲਣ ਦੀ ਲੋੜ ਆ, ਅੱਜ ਉਹਨਾਂ ਨੂੰ ਉਹਨਾਂ ਦੇ ਜਿਹੜੇ ਪਾਏ ਪੂਰਨੇ ਆ ਉਹਨਾਂ ਤੇ ਚੱਲਣ ਦੀ ਲੋੜ ਆ, ਕਿਉਂਕਿ ਅੱਜ ਦਾ ਜਿਹੜਾ ਸਮਾਂ ਹੈ ਉਹ ਵੋਟ ਰਾਜ ਨੂੰ ਖਤਮ ਕਰਨ ਦਾ ਸਮਾਂ ਆ ਗਿਆ। ਅੱਜ ਸਾਰਿਆਂ ਨੂੰ ਇਕਜੁੱਟ ਹੋਣ ਦੀ ਲੋੜ ਆ।
ਦੇਖੋ ਜੀ, ਲੋਕ ਸਭਾ ਚੋਣਾਂ ਚੱਲ ਰਹੀਆਂ, ਕੱਲ੍ਹ ਅਕਾਲੀ ਦਲ ਨੂੰ ਕੈਂਡੀਡੇਟ ਐਲਾਨ ਦਿੱਤਾ ਗਿਆ, ਕਾਂਗਰਸ ਨੂੰ ਨਹੀਂ ਐਲਾਨਿਆ ਗਿਆ, ਤਾਂ ਫਿਰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਅਸੀਂ ਤਾਂ ਇੱਥੇ ਅੱਜ ਵਿਸ਼ਾ ਨਹੀਂ ਹੈਗਾ ਵੋਟਾਂ ਦਾ, ਅੱਜ ਤਾਂ ਵਿਸ਼ਾ ਜਿਹੜਾ ਇਹ ਤੁਹਾਨੂੰ ਪਤਾ ਵੀ ਅੱਜ ਜਨਮ ਦਿਨ ਮਨਾਉਣ ਦੇ ਲਈ ਅੱਜ ਸਾਰੇ ਇਕੱਤਰ ਹੋਏ ਆ। ਪਰੰਤੂ ਜੇ ਤੁਸੀਂ ਗੱਲ ਪੁੱਛ ਲਈ ਆ ਤਾਂ ਮੈਂ ਇੱਕ ਗੱਲ ਦੱਸ ਦਿੰਦਾ ਤੁਹਾਨੂੰ ਵੀ ਸਾਡੇ ਉਮੀਦਵਾਰ ਦੇ ਸਾਹਮਣੇ ਉਹਨਾਂ ਨੂੰ ਕੁਝ ਨਜ਼ਰ ਨਹੀਂ ਆ ਰਿਹਾ। ਸਾਰੀਆਂ ਪਾਰਟੀਆਂ ਬੁਖਲਾਈਆਂ ਹੋਈਆਂ ਵੀ ਅਸੀਂ ਕਿਹੜਾ ਉਮੀਦਵਾਰ ਐਲਾਨੀਏ, ਕਿਉਂਕਿ ਉਹਨਾਂ ਦੇ ਉਹਨਾਂ ਦੇ ਕੋਲੇ ਕੋਈ ਉਮੀਦਵਾਰ ਹੀ ਹੈ ਨਹੀਂਗਾ, ਕਿਉਂਕਿ ਸਾਡੇ ਇੰਨੇ ਵਧੀਆ ਸਾਫ਼ ਸੁਥਰੀ ਛਵੀ ਵਾਲੇ ਜਿਹੜੇ ਉਮੀਦਵਾਰ ਐਲਾਨੇ ਆ, ਉਹਨਾਂ ਨੂੰ ਸਮਝ ਨਹੀਂ ਆ ਰਹੀ ਅਸੀਂ ਕਿੱਧਰ ਨੂੰ ਜਾਈਏ।
ਜਿਹੜੇ ਆਪਣਾ ਹੰਸਰਾਜ ਜੀ ਦਾ ਵਿਰੋਧ ਹੋ ਰਿਹਾ ਕਿਸਾਨ ਜਥੇਬੰਦੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੋ ਜਿਹਾ ਕੋਈ ਬੀਜਦਾ ਉਹੋ ਜਿਹਾ ਪਾਉਂਦਾ। ਅੱਜ ਜੇ ਉਹਨਾਂ ਦਾ ਵਿਰੋਧ ਹੋ ਰਿਹਾ ਤਾਂ ਉਹਨਾਂ ਦੇ ਵੀ ਕਾਰਨ ਆ, ਉਹਨਾਂ ਨੇ ਆਪ ਮੁਹਾਰੀਆਂ ਕੀਤੀਆਂ। ਉਹਨਾਂ ਦਾ ਜਿਹੜਾ ਇਹ ਲੋਕ ਸਿਆਣੇ ਲੋਕ ਆ ਜਿਹੜੇ ਉਹ ਵਿਰੋਧ ਕਰਦੇ ਆ ਤੇ ਹਮੇਸ਼ਾ ਕਰਦੇ ਰਹਿਣਗੇ, ਕਿਉਂਕਿ ਉਹਨਾਂ ਨੇ ਇਹਨਾਂ ਗੱਲਾਂ ਤੋਂ ਹਟਣਾ ਨਹੀਂ ਹੈਗਾ।
ਦੂਜੇ ਪਾਸੇ ਕਈ ਪਿੰਡਾਂ 'ਚ ਦੂਜੀ ਪਾਰਟੀ ਦਾ ਵਿਰੋਧ ਕੀਤਾ ਜਾ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੋ ਵੀ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ, ਜਿਹੋ ਜਿਹਾ ਬੀਜੂਗਾ ਉਹੋ ਜਿਹਾ ਪਾਊਗਾ। ਜਿਹੜੀਆਂ ਗਲਤ ਨੀਤੀਆਂ ਦੇ ਨਾਲ ਜਿਹੜੇ ਪਾਰਟੀਆਂ ਚੱਲਦੀਆਂ, ਉਹ ਉਸੇ ਤਰ੍ਹਾਂ ਹੀ ਉਹਨਾਂ ਦਾ ਵਿਰੋਧ ਦਾ ਵੀ ਸਾਹਮਣਾ ਕਰਨਾ ਪਊਗਾ ਉਹਨਾਂ ਨੂੰ।
ਠੀਕ ਹੈ।